Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਰਾਸ਼ਟਰਪਤੀ ਟਰੰਪ ਦਾ। ਵੈਸੇ ਤਾਂ ਕਈ ਚੀਜ਼ਾਂ ਨਾਲ ਰੌਲਾ ਪਿਆ, ਪਰ ਯੂਨੀਵਰਸਿਟੀਆਂ ਦੇ ਨਾਲ ਰੌਲਾ ਪਿਆ ਤੇ ਟੌਪ ਦੀਆਂ 10 ਯੂਨੀਵਰਸਿਟੀਆਂ ਇਕੱਠੀਆਂ ਹੋ ਗਈਆਂ ਅਮਰੀਕਾ ਦੀਆਂ। ਦੂਜਾ, ਇਹਨਾਂ ਦੀ ਇਮੀਗ੍ਰੇਸ਼ਨ ਨੀਤੀ ਜਿਹਦੇ ਕਰਕੇ ਲੋਕਾਂ ਨੇ ਰਾਸ਼ਟਰਪਤੀ ਟਰੰਪ ਦੀ ਸਪੋਰਟ ਕੀਤੀ ਸੀ, ਹੁਣ ਇਹਨਾਂ ਦੇ ਉਲਟ ਹੋ ਰਿਹਾ ਵੀ ਇਹ ਠੀਕ ਨਹੀਂ ਕਰ ਰਹੇ ਇਮੀਗ੍ਰੇਸ਼ਨ ਨੂੰ ਲੈ ਕੇ। ਤੀਜੀ ਗੱਲਬਾਤ ਕਰਨੀ ਹੈ, ਵਿਸਕੌਨਸਨ ਦੇ ਜੱਜ ਨੂੰ FBI ਨੇ ਗ੍ਰਿਫਤਾਰ ਕੀਤਾ। ਚੌਥੀ ਗੱਲਬਾਤ ਕਰਨੀ ਆ ਕਿ ਜਿਹੜੇ ਫ੍ਰੈਜ਼ਨੋ ਦੇ ਵਿੱਚ ਸਮੋਕ ਸ਼ਾਪਾਂ ਬੰਦ ਹੋਣਗੀਆਂ। ਇਹ ਤੋਂ ਪਹਿਲਾਂ ਆਪਾਂ ਇੱਕ ਗੱਲਬਾਤ ਜਿਹੜੀ ਡੋਨਲਡ ਟਰੰਪ ਦੀ ਆ, ਉਹ ਯਹੂਦੀਆਂ ਦੇ ਮਾਮਲੇ ਦੇ ਵਿੱਚ ਵੀ ਚਰਚਾ ਕਰਨੀ ਹੈ। ਕਿਹਾ ਜਾ ਰਿਹਾ ਕਿ ਰਾਜਨੀਤੀ ਕਰ ਰਿਹਾ ਉਸ ਮਾਮਲੇ ਦੇ ਉੱਤੇ। ਸਭ ਤੋਂ ਪਹਿਲੀ ਗੱਲਬਾਤ ਯੂਨੀਵਰਸਿਟੀਆਂ ਬਾਰੇ। ਜਿਹੜੀਆਂ ਯੂਨੀਵਰਸਿਟੀਆਂ ਨੇ ਅਮਰੀਕਾ ਦੇ ਵਿੱਚ, ਉਹਨਾਂ ਦਾ ਰਾਸ਼ਟਰਪਤੀ ਟਰੰਪ ਦੇ ਨਾਲ ਪਿਛਲੇ ਸਮੇਂ ਤੋਂ ਰੌਲਾ ਪੈ ਰਿਹਾ। ਰੌਲਾ ਇਹ ਪੈ ਰਿਹਾ ਕਿ ਰਾਸ਼ਟਰਪਤੀ ਟਰੰਪ ਵੱਡੀਆਂ ਯੂਨੀਵਰਸਿਟੀਆਂ ਨੂੰ, ਹਾਰਵਰਡ ਵਰਗੀ ਯੂਨੀਵਰਸਿਟੀ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਹਿਸਾਬ ਨਾਲ ਚੱਲੋ। ਹਿਸਾਬ ਨਾਲ ਚੱਲਣ ਦਾ ਮਤਲਬ ਕੀ ਹੈ ਕਿ ਕੁਝ ਪ੍ਰੋਗਰਾਮ ਨੇ ਜਾਂ ਕੁਝ ਵਿਚਾਰਧਾਰਾਵਾਂ ਨੇ ਉੱਥੇ ਬਹੁਤ ਵੱਖਰੀਆਂ ਨੇ ਅਮਰੀਕਾ ਦੇ ਵਿੱਚ, ਬਿਲਕੁਲ ਇੱਕ ਇੱਧਰਲੇ ਪਾਸੇ, ਇੱਕ ਇੱਧਰਲੇ ਪਾਸੇ, ਰਿਪਬਲਿਕਨ ਤੇ ਡੈਮੋਕਰੈਟਸ। ਜਿਹੜੇ ਰਿਪਬਲਿਕਨ ਨੂੰ ਲੱਗਦਾ ਕਿ ਜਿਹੜੀਆਂ ਯੂਨੀਵਰਸਿਟੀਆਂ ਕੁਝ ਉਸ ਕਿਸਮ ਦੀਆਂ ਗੱਲਾਂ ਕਰਦੀਆਂ ਜਿਹੜੀਆਂ ਸਾਡੇ ਹੱਕ 'ਚ ਨਹੀਂ ਆ, ਵੀ ਉਹਨਾਂ ਨੂੰ ਇਹ ਕਹਿ ਰਿਹਾ ਕਿ ਤੁਸੀਂ ਥੋੜ੍ਹਾ ਜਿਹਾ ਚੇਂਜ ਕਰੋ ਆਪਣੇ ਆਪ ਨੂੰ। ਖਾਸ ਕਰ ਮੰਨ ਲਓ ਕੋਈ ਯੂਨੀਵਰਸਿਟੀ ਕਹਿੰਦੀ ਆ ਵੀ ਅਸੀਂ ਲਿਬਰਲ ਆ ਜਾਂ ਲੈਫਟ ਦੀ ਗੱਲ ਕਰਦੇ ਆ ਜ਼ਿਆਦਾ, ਜਾਂ ਕੋਈ ਯੂਨੀਵਰਸਿਟੀ ਜਿਹੜੀ ਆ ਉਹ ਥੋੜ੍ਹਾ ਜਿਹਾ ਜਿਹੜੀ ਡਾਈਵਰਸਿਟੀ ਵਾਲੇ ਇਸ਼ੂ ਦੇ ਉੱਤੇ ਉਹ ਰਹਿਣਾ ਚਾਹੁੰਦੇ ਆ ਕਿ ਅਸੀਂ ਹਾਂਜੀ ਡਾਈਵਰਸਿਟੀ ਰੱਖਣਾ ਚਾਹੁੰਦੇ ਆ, ਅਸੀਂ ਜਿਹੜੇ ਇਨਕਲੂਜਨ ਰੱਖਣਾ ਚਾਹੁੰਦੇ ਆ। ਕੇਂਦਰ ਦੀ ਪਾਲਿਸੀ ਜਿਹੜੀ ਸਰਕਾਰ ਦੀ ਪਾਲਿਸੀ ਆ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਪਾਸੇ ਕਰਨਾ। ਜਾਂ ਮੰਨ ਲਓ ਟਰਾਂਸਜੈਂਡਰ ਜਾਂ ਇਹ LGBTQ ਵਾਲੇ ਮਾਮਲੇ ਦੇ ਉੱਤੇ ਸਰਕਾਰ ਕਹਿੰਦੀ ਅਸੀਂ ਨਹੀਂ ਬਹੁਤਾ ਮੰਨਦੇ। ਮੰਨ ਲਓ ਜੇ ਕੋਈ ਯੂਨੀਵਰਸਿਟੀ ਕਹਿੰਦੀ ਵੀ ਅਸੀਂ ਮੰਨਦੇ ਹਾਂ ਤੇ ਅਸੀਂ ਨਿਆਣਿਆਂ ਨੂੰ ਸਿੱਖਿਅਤ ਕਰਦੇ ਹਾਂ, ਉੱਥੇ ਫਿਰ ਇਹਨਾਂ ਦੀ ਆਪਸ 'ਚ ਖੜਕਦੀ ਆ। ਉਹ ਟਕਰਾਅ ਦੇ ਵਿੱਚੋਂ ਹੋਇਆ ਕੀ ਆ ਕਿ ਜਿਹੜੀਆਂ 10 ਯੂਨੀਵਰਸਿਟੀਆਂ ਨੇ, ਵੱਡੀਆਂ ਯੂਨੀਵਰਸਿਟੀਆਂ, ਜਿਨ੍ਹਾਂ ਦੇ ਵਿੱਚ ਮਿਸ਼ੀਗਨ ਯੂਨੀਵਰਸਿਟੀ ਆ ਜਾਂ ਰਟਗਰਜ਼ ਆ ਜਾਂ ਜਿਹੜੀ ਆਹ ਇੰਡੀਆਨਾ ਆ, ਇਹ ਇਕੱਠੀਆਂ ਹੋ ਗਈਆਂ। ਇਕੱਠੀਆਂ ਹੋ ਕੇ ਇਹਨਾਂ ਨੇ ਹੁਣ ਜਾਂ ਇਕੱਠਾ ਹੋਣਾ ਚਾਹੁੰਦੀਆਂ ਆ, ਇਹ ਲਗਭਗ ਨੇੜੇ ਆ ਕੰਮ। ਇਹਨਾਂ ਨੇ ਇੱਕ ਸਰਕਾਰ, ਉਹ ਕਹਿੰਦੇ ਜੇ ਕਿਸੇ ਨੂੰ ਵੀ ਟਾਰਗੇਟ ਕਰਦੀ ਆ, ਮੁੱਦੇ ਉਹੀ ਨੇ, ਜਾਂ ਡਾਈਵਰਸਿਟੀ ਆ ਜਾਂ ਮੰਨ ਲਓ ਇੰਟਰਨੈਸ਼ਨਲ ਸਟੂਡੈਂਟ ਪ੍ਰੋਗਰਾਮ ਆ, ਉਹਦੇ ਉੱਤੇ ਸਰਕਾਰ ਦੀ ਮੱਤ ਹੋ ਰਿਹਾ, ਯੂਨੀਵਰਸਿਟੀਆਂ ਦੀ ਮੱਤ ਹੋ ਰਿਹਾ। ਹੁਣ ਇਹਨਾਂ ਨੇ ਇੱਕ ਸੰਸਥਾ ਇੱਕ ਬਣਾ ਲਈ ਆ, ਉਹ ਜਿਹੜਾ ਆਈਡੀਆ ਕੀਤਾ, ਆਈਡੀਆ ਹੈ ਇਹਨਾਂ ਕੋਲੇ, ਵਿਚਾਰ ਆ, ਉਹਨੂੰ ਇਹਨਾਂ ਨੇ ਕਿਹਾ ਮਿਊਚੁਅਲ ਐਕੈਡੈਮਿਕ ਡਿਫੈਂਸ ਕੰਪੈਕਟ। ਜਿਹੜੀ ਮਿਊਚੁਅਲ ਐਕੈਡੈਮਿਕ ਡਿਫੈਂਸ ਕੰਪੈਕਟ ਬਿਲਕੁਲ ਉਸੇ ਤਰ੍ਹਾਂ ਜਿੱਦਾਂ ਨੈਟੋ ਬਣਿਆ ਹੈ। ਨੈਟੋ ਤਾਂ ਖੈਰ ਭਾਵੇਂ ਦੇਸ਼ਾਂ ਦਾ ਆ ਵੀ ਉਹਦੇ ਚ 32 ਦੇਸ਼ ਇਕੱਠੇ ਹੋਏ ਆ ਦੁਨੀਆ ਦੇ, ਉਹਨਾਂ ਨੇ ਇਕੱਠੇ ਹੋ ਕੇ ਫੈਸਲਾ ਕੀ ਕੀਤਾ ਉਹਨਾਂ 32 ਦੇਸ਼ਾਂ ਨੇ ਦੁਨੀਆ ਦੇ ਵਿੱਚ 32 33 ਜਿੰਨੇ ਵੀ ਆ, ਉਹਨਾਂ ਨੇ ਇਹ ਕੀਤਾ ਆ ਵੀ ਜੇ ਮੰਨ ਲਓ ਕੋਈ ਮੁਲਕ ਸਾਡੇ ਨੈਟੋ ਦੇ ਕਿਸੇ ਇੱਕ ਦੇਸ਼ ਦੇ ਉੱਤੇ ਹਮਲਾ ਕਰ ਦੂਗਾ, ਅਸੀਂ ਇਕੱਠੇ ਹੋ ਜਾਣਾ, ਸਾਰੇ ਦੇਸ਼ ਉਸ ਦੇਸ਼ ਦੇ ਵਿਰੁੱਧ ਹੋਣਗੇ ਤੇ ਕੋਈ ਹਮਲਾ ਨਹੀਂ ਕਰ ਸਕੂਗਾ। ਉਸੇ ਪੈਟਰਨ ਦੇ ਉੱਤੇ ਅਮਰੀਕਾ ਦੀਆਂ ਟੌਪ 10 ਯੂਨੀਵਰਸਿਟੀਜ਼ ਇਕੱਠੀਆਂ ਹੋ ਕੇ ਇਹ ਕਹਿ ਰਹੀਆਂ ਕਿ ਜੇਕਰ ਸਾਡੇ ਉੱਤੇ ਹਮਲਾ ਹੋ ਗਿਆ, ਹਮਲਾ ਕਿੱਦਾਂ ਹੋ ਗਿਆ? ਹਮਲਾ ਹੁਣ ਇਹ ਥੋੜ੍ਹਾ ਕੋਈ ਦੇਸ਼ ਆ, ਹਮਲਾ ਇੱਦਾਂ ਹੁੰਦਾ ਕਿ ਸਰਕਾਰ ਉਹਦੀ ਫੰਡਿੰਗ ਬੰਦ ਕਰ ਦਿੰਦੀ ਆ ਕਿ ਤੁਸੀਂ ਸਾਡਾ ਕਹਿਣਾ ਨਹੀਂ ਮੰਨਦੇ, ਅਸੀਂ ਤੁਹਾਡੀ ਫੰਡਿੰਗ ਬੰਦ ਕਰਤੀ। ਜੇ ਕਿਸੇ ਯੂਨੀਵਰਸਿਟੀ ਦੀ ਟਰੰਪ ਪ੍ਰਸ਼ਾਸਨ ਫੰਡਿੰਗ ਬੰਦ ਕਰ ਦੇਵੇ, ਬਾਕੀ ਦੀਆਂ ਜਿਹੜੀਆਂ ਯੂਨੀਵਰਸਿਟੀਜ਼ ਆ ਉਹਦੇ ਨਾਲ ਖੜੀਆਂ ਹੋ ਜਾਣ, ਨਾਲ ਖੜੀਆਂ ਹੋ ਜਾਣ, ਚਾਹੇ ਤੇ ਫੰਡਿੰਗ ਦੇ ਮਾਮਲੇ ਦੇ ਵਿੱਚ, ਚਾਹੇ ਉਹ ਜਿਹੜੀ ਲੀਗਲ ਹੈਲਪ ਆ ਉਹ ਕਾਨੂੰਨੀ ਤੌਰ ਤੇ ਲੜਾਈ ਲੜਨ ਦੇ ਵਿੱਚ ਫੈਡਰਲ ਪਾਲਿਸੀ ਦੇ ਖਿਲਾਫ ਲੜ ਸਕਣ। ਅਮਰੀਕਾ ਦਾ ਸੰਵਿਧਾਨ ਇਸ ਗੱਲ ਦੀ ਆਗਿਆ ਦਿੰਦਾ ਕਿ ਜੇਕਰ ਕੇਂਦਰ ਤੁਹਾਡੇ ਨਾਲ ਧੱਕਾ ਕਰਦਾ ਜਾਂ ਤੁਹਾਨੂੰ ਲੱਗਦਾ ਕਿ ਸਾਡੇ ਨਾਲ ਬਣਦੀ ਨਹੀਂ ਆ, ਉੱਥੇ ਲੜਾਈ ਹੋ ਸਕਦੀ ਆ ਉਹਨਾਂ ਦੀ। ਜਿੱਦਾਂ ਕੈਲੀਫੋਰਨੀਆ ਨੇ ਟਰੰਪ ਦੇ ਖਿਲਾਫ ਕਿੰਨਾ 200-250 ਮਿਲੀਅਨ ਡਾਲਰ ਪਹਿਲਾਂ ਹੀ ਪਾਸੇ ਰੱਖ ਲਿਆ ਸੀ ਕਿ ਵਕੀਲਾਂ ਤੇ ਪੈਸੇ ਲੱਗਣੇ ਆ, ਇਹਨਾਂ ਨੇ ਸਾਡੀ ਮੰਨਣੀ ਨਹੀਂ ਆ, ਉਹ ਲੜਾਈ ਲੜ ਰਹੇ ਆ ਤੇ ਪਹਿਲਾ ਕੈਲੀਫੋਰਨੀਆ ਸਟੇਟ ਬਣਿਆ ਜਿਹਨੇ ਟਰੰਪ ਪ੍ਰਸ਼ਾਸਨ ਨੂੰ ਸੂ ਕੀਤਾ। ਹੁਣ ਡਰ ਇਹ ਆ ਕਿ ਰਾਸ਼ਟਰਪਤੀ ਟਰੰਪ ਦੀ ਜਿਹੜੀ ਇਹ ਦੂਜੀ ਟਰਮ ਆ, ਇਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਰਿਸਰਚ ਫੰਡਿੰਗ ਘੱਟ ਕਰਤੀ ਆ ਤੇ ਹੁਣ ਅੱਗੇ ਜਾ ਕੇ ਵੀਜ਼ੇ ਰਿਵੋਕ ਕੀਤੇ ਆ ਸਟੂਡੈਂਟਾਂ ਦੇ, ਤੇ ਸਿੱਧਾ ਜਿਹੜਾ ਉਹ ਕੋਸ਼ਿਸ਼ ਕਰ ਰਹੇ ਆ ਕਿ ਕਲਾਸਾਂ ਦੇ ਵਿੱਚ ਪੜ੍ਹਾਇਆ ਕੀ ਜਾਣਾ, ਇਹਦੇ ਉੱਤੇ ਵੀ ਸਾਡਾ ਕੰਟਰੋਲ ਹੋਵੇ। ਜਿਹੜੀ ਫੈਕਲਟੀ ਆ, ਫੈਕਲਟੀ ਸੈਨੇਟ ਜਿਹੜੀ ਆ ਕਈ ਯੂਨੀਵਰਸਿਟੀਆਂ ਦੇ ਵਿੱਚ ਜਾਂ ਕਈ ਇਹਨਾਂ ਸਕੂਲਾਂ ਦੇ ਵਿੱਚ, ਉਹਨਾਂ ਨੇ ਇਹ ਅਲਾਇੰਸ ਨੂੰ, ਇਸ ਜਿਹੜਾ ਇਹ ਅਲਾਇੰਸ ਆ ਇਹਨੂੰ ਜੁਆਇਨ ਕਰਨ ਦੇ ਲਈ ਵੋਟ ਪਾਤੀ ਆ। ਪਰ ਜਿਹੜੇ ਐਡਮਿਨਿਸਟ੍ਰੇਸ਼ਨ ਨੇ, ਪ੍ਰੈਜ਼ੀਡੈਂਟਸ ਜਾਂ ਬੋਰਡ ਜਿਹਨੇ ਦੂਜੇ ਨੇ, ਉਹ ਇਹਨੂੰ ਅਫੀਸ਼ੀਅਲੀ ਅਪਰੂਵ ਕਰਨਗੇ ਵੀ ਇਹ ਗੱਲ ਕਰ ਸਕਦੇ ਆ ਕਿ ਨਹੀਂ। ਕੁਛ ਸਕੂਲ ਪਹਿਲਾਂ ਹੀ ਹਿੱਟ ਹੋਏ ਆ, 9 ਵੱਡੇ ਜਿਹੜੇ ਦਸਾਂ ਦੇ ਵਿੱਚੋਂ ਸਕੂਲ ਨੇ, ਉਹਨਾਂ ਨੂੰ ਚਿੱਠੀਆਂ ਪਹਿਲਾਂ ਹੀ ਆ ਗਈਆਂ ਫੈਡਰਲ ਸਰਕਾਰ ਦੀਆਂ ਜਿਹੜੀਆਂ ਵਾਰਨਿੰਗਸ ਦੀਆਂ ਕਿ ਜਾਂ ਤਾਂ ਤੁਸੀਂ ਜਿਊਇਸ਼ ਸਟੂਡੈਂਟਸ ਨੂੰ ਪ੍ਰੋਟੈਕਟ ਕਰ ਲਓ, ਸਪੈਸ਼ਲੀ ਆ ਜਦੋਂ ਪੈਲਸਟੀਨਾ ਦਾ ਰੌਲਾ ਪਿਆ, ਨਹੀਂ ਤੇ ਤੁਹਾਡਾ ਪੈਸਾ ਧੇਲਾ ਬੰਦ। ਹੁਣ ਉੱਥੇ ਜਦੋਂ ਉਹਨਾਂ ਨੂੰ ਕਿਹਾ ਜਾ ਰਿਹਾ ਆ, ਹਾਰਵਰਡ ਨੂੰ, ਅਸੀਂ ਹਾਰਵਰਡ ਯੂਨੀਵਰਸਿਟੀ ਨੂੰ ਪਹਿਲਾਂ ਜਾਣਦੇ ਹਾਂ ਕਿ ਟਾਰਗੇਟ ਕੀਤਾ ਉਹਨਾਂ ਨੇ, ਜਿਹੜੇ ਫੈਡਰਲ ਐਕਸ਼ਨ ਲਏ ਆ ਇਹਨਾਂ ਨੇ ਇਹਨਾਂ ਦੇ ਖਿਲਾਫ, ਹਾਰਵਰਡ ਦੇ ਖਿਲਾਫ ਜੋ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ, ਹੁਣ ਡਰ ਪੈ ਗਿਆ ਬਾਕੀਆਂ ਨੂੰ। ਸਾਰਿਆਂ ਦੇ ਵੱਖਰੇ ਵੱਖਰੇ ਵਿਊਜ਼ ਨੇ। ਜਿਹੜੇ ਕੁਝ ਪ੍ਰੋਫੈਸਰਸ ਨੇ ਉਹ ਸਪੋਰਟ ਕਰਦੇ ਆ ਵੀ ਇਹ ਹੋਣਾ ਚਾਹੀਦਾ, ਇੱਕ ਅਲਾਇੰਸ, ਇੱਕ ਸਾਂਝੀ ਸੰਸਥਾ ਕੋਈ ਬਣ ਜਾਣੀ ਚਾਹੀਦੀ ਹੈ ਸਾਨੂੰ ਆਪਣੇ ਬਚਾਅ ਦੇ ਲਈ। ਦੂਜੇ ਅਪੋਜ਼ ਕਰਦੇ ਆ ਵੀ ਇਹ ਰਿਸਕੀ ਬਹੁਤ ਆ, ਇਹਦੇ ਨਾਲ ਹੋਊਗਾ ਕਿ ਇਹ ਤਾਂ ਫਿਰ ਲਗਭਗ ਜਿਵੇਂ ਯੂਨੀਅਨਾਂ ਇਕੱਠੇ ਹੋ ਕੇ ਸਰਕਾਰਾਂ ਦੇ ਖਿਲਾਫ ਲੜਦੀਆਂ, ਇਹ ਤਾਂ ਇੱਕ ਲੈਫਟ ਵਿੰਗ ਦੇ ਐਕਟਿਵਿਸਟ ਹੋ ਜਾਣਗੇ, ਖੱਬੇ ਪੱਖੀ ਇਕੱਠੇ ਹੋ ਕੇ ਲੜਨ ਲੱਗ ਜਾਣਗੇ ਸਿੱਧਾ ਸਿੱਧਾ। ਹੁਣ ਕੁਦਰਤੀ ਆ ਵੀ ਇਹਦਾ ਡਰ ਜਿਹਾ ਬਣਿਆ ਹੈ। ਕੁਝ ਕੈਂਪਸ ਵਿੱਚ ਸਟੂਡੈਂਟਸ, ਫੈਕਲਟੀ ਜਿਹੜੀ ਪ੍ਰੋਟੈਸਟ ਕਰ ਰਹੀ ਹੈ, ਉਹ ਕਹਿੰਦੇ ਵੀ ਕੋਈ ਨਾ ਕੋਈ ਐਕਸ਼ਨ ਹੋਣਾ ਚਾਹੀਦਾ। ਜਿਹੜੇ ਕੁਝ ਜਿਵੇਂ ਟਰਾਂਸ ਸਟੂਡੈਂਟਸ ਨੇ ਮਿਨੀਸੋਟਾ ਦੇ ਵਿੱਚ, ਉਹਨਾਂ ਨੂੰ ਲੱਗਦਾ ਕਿ ਇਹ ਰਿਸਕ ਆ ਫੈਡਰਲ ਪਾਲਿਸੀਜ਼ ਤੋਂ। ਸੋ ਸਾਰੇ ਸਕੂਲ ਰੈਡੀ ਨਹੀਂ ਹੈ ਹਜੇ। ਕੁਝ ਯੂਨੀਵਰਸਿਟੀ ਦੀਆਂ ਸੈਨੇਟਸ ਜਿਹੜੀਆਂ ਨੇ, ਜਿਹੜੀਆਂ ਉਹ ਵੋਟਾਂ ਨਹੀਂ ਮਿਲ ਰਹੀਆਂ ਉਹਨਾਂ ਨੂੰ, ਉਹ ਸਹਿਮਤ ਨਹੀਂ ਹੋ ਰਹੇ, ਕੁਝ ਮਿਲ ਰਹੇ ਨੇ। ਸੋ ਪਹਿਲਾਂ ਵੀ ਇਹ ਨਵੀਂ ਗੱਲ ਨਹੀਂ ਹੈ, 100 ਦੇ ਕਰੀਬ ਜਿਹੜੇ ਕੈਂਪਸਸ ਲੀਡਰਸ ਨੇ ਉਹ ਬੋਲ ਰਹੇ ਨੇ ਫੈਡਰਲ ਪਾਲਿਸੀਜ਼ ਦੇ ਖਿਲਾਫ। ਇਕੱਠੇ ਹੁੰਦੇ ਆ, ਅਲਾਇੰਸ ਬਣਾਉਂਦੇ ਆ, ਪਤਾ ਨਹੀਂ, ਪਰ ਚਰਚਾ ਇਸ ਵੇਲੇ ਚੱਲ ਰਹੀ।
ਅਗਲੀ ਗੱਲਬਾਤ ਰਾਸ਼ਟਰਪਤੀ ਟਰੰਪ ਦੀਆਂ ਇਮੀਗ੍ਰੇਸ਼ਨ ਪਾਲਿਸੀਜ਼ ਬਾਰੇ। ਰਾਸ਼ਟਰਪਤੀ ਟਰੰਪ ਕਿਉਂ ਜਿੱਤੇ, ਜੋ ਬਾਈਡਨ ਕਿਉਂ ਹਾਰੇ? ਲੋਕਾਂ ਨੂੰ ਇਹ ਲੱਗਿਆ ਵੀ ਜੋ ਬਾਈਡਨ ਨੇ ਜਾਂ ਡੈਮੋਕਰੈਟਸ ਨੇ ਬਾਰਡਰ ਅੰਨ੍ਹੇਵਾਹ ਖੋਲ੍ਹੇ ਆ, ਜਿਹੜਾ ਮਰਜ਼ੀ ਅਮਰੀਕਾ ਦੇ ਵਿੱਚ ਵੜਿਆ ਜਾਂਦਾ, ਪਾਲਿਸੀਜ਼ ਗਲਤ ਕੀਤੀਆਂ ਆ, ਜਿੰਨੇ ਇਮੀਗ੍ਰੈਂਟਸ ਇਹਨਾਂ ਨੂੰ ਬਚਾਉਣ ਦੇ ਲਈ ਇਹ ਪੈਸਾ ਲਾਈ ਜਾਂਦੇ ਆ ਜਾਂ ਕਹਿ ਲਓ ਬਰਬਾਦ ਕਰੀ ਜਾਂਦੇ ਆ ਟੈਕਸ ਪੇਅਰ ਦਾ, ਉਹਨਾਂ ਦੇ ਉੱਤੇ ਪੈਸਾ ਲਾਈ ਜਾਂਦੇ ਆ ਤੇ ਬਹੁਤ ਜ਼ਿਆਦਾ ਗਿਣਤੀ ਕੋਈ ਨਹੀਂ। ਅਮਰੀਕਾ ਦੇ ਵਿੱਚ ਅਨਡਾਕੂਮੈਂਟਡ ਕਿੰਨੇ ਨੇ? ਕੋਈ 12 ਮਿਲੀਅਨ ਕਹਿੰਦਾ, ਕੋਈ 14 ਮਿਲੀਅਨ ਕਹਿੰਦਾ, ਕਿਸੇ ਨੂੰ ਪਤਾ ਹੀ ਨਹੀਂ ਕਿੰਨੇ ਆ। ਤੇ ਉਹ ਮਤਲਬ ਬਹੁਤ ਵੱਡਾ ਕੁਛ ਮਤਲਬ ਉੱਥੇ ਗੜਬੜ ਹੋਈ ਹੈ ਇਮੀਗ੍ਰੇਸ਼ਨ ਦੇ ਮਾਮਲੇ ਦੇ ਵਿੱਚ। ਕਈ ਮਾਮਲੇ ਪੈਦਾ ਹੋਏ, ਬੱਸਾਂ ਭਰ ਕੇ ਦੂਜੀ ਸਟੇਟ ਨੂੰ ਭੇਜਤੀਆਂ ਉਹਨਾਂ ਨੇ, ਦੂਜੀ ਸਟੇਟ ਨੂੰ ਭੇਜਤੀਆਂ, ਇਮੀਗ੍ਰੈਂਟਸ ਦੀਆਂ ਫਲਾਈਟਾਂ ਭੇਜ ਦਿੱਤੀਆਂ। ਇਹ ਸਾਰੇ ਕੁਛ ਦੇ ਵਿੱਚ ਜਦੋਂ ਆ ਵੋਟਾਂ ਪੈਂਦੀਆਂ, ਰਾਸ਼ਟਰਪਤੀ ਟਰੰਪ ਇੱਕ ਰਾਏ ਲੈ ਕੇ ਆਉਂਦੇ ਆ, ਇੱਕ ਉਹ ਆਪਣਾ ਵਿਚਾਰ ਲੈ ਕੇ ਆਉਂਦੇ ਆ। ਵਿਚਾਰ ਇਹ ਆ ਵੀ ਆਪਾਂ ਸਾਰਾ ਇਮੀਗ੍ਰੇਸ਼ਨ ਠੀਕ ਠਾਕ ਕਰ ਦੇਣਾ, ਬਾਰਡਰ ਬੰਦ ਕਰ ਦੇਣੇ, ਕੰਧ ਪਾ ਦੇਣੀ, ਜਿਹੜਾ ਮਾੜਾ ਮੋਟਾ ਵੀ 3-5 ਕਰੂਗਾ ਉਹਨੂੰ ਚੱਕ ਕੇ ਬਾਹਰ ਭੇਜ ਦੇਣਾ। ਤੇ ਉਹਨਾਂ ਨੇ ਕੀਤਾ ਵੀ। ਲੋਕਾਂ ਨੂੰ ਇਹ ਗੱਲ ਚੰਗੀ ਲੱਗੀ, ਲੋਕਾਂ ਨੇ ਰਾਸ਼ਟਰਪਤੀ ਟਰੰਪ ਦੀ ਸਪੋਰਟ ਕੀਤੀ ਵੀ ਹਾਂਜੀ ਅਸੀਂ ਇਹਨਾਂ ਦੇ ਨਾਲ ਆ, ਇਸੇ ਕਰਕੇ ਉਹ ਜਿੱਤ ਗਏ। ਇਹ ਮਤਲਬ ਆਪਾਂ ਸਪੋਰਟ ਦਾ ਇਹ ਦੇਖਦੇ ਆ ਕਿ ਇਹਦਾ ਜਿਹੜਾ ਮਤਲਬ ਨਤੀਜਾ ਇਹ ਆ, ਸਾਨੂੰ ਕਿੱਥੋਂ ਕਹਿੰਦੇ ਪਤਾ ਲੱਗਦਾ ਵੀ ਸਪੋਰਟ ਕੀਤੀ, ਸਪੋਰਟ ਇਸ ਕਰਕੇ ਵੀ ਉਹ ਜਿੱਤ ਗਏ। ਹੁਣ ਉਹਦੇ ਤੋਂ ਬਾਅਦ ਹੁਣ ਜਾ ਕੇ ਜਦੋਂ ਕੁਝ ਸਰਵੇ ਹੋਏ ਆ ਜਾਂ ਪੋਲਸ ਹੋਈਆਂ, ਉਹ ਪੋਲਸ ਇਹ ਦੱਸਦੀਆਂ ਕਿ ਜਿਹੜੇ ਅਮਰੀਕਨ ਨੇ ਬਹੁ ਗਿਣਤੀ, ਹਾਲਾਂਕਿ ਟਰੰਪ ਦੀਆਂ ਇਮੀਗ੍ਰੇਸ਼ਨ ਨਾਲ ਸੰਬੰਧਿਤ ਪਾਲਿਸੀਜ਼ ਦੇ ਹੱਕ 'ਚ ਲੋਕ ਹੈਗੇ ਆ, ਪਰ ਬਹੁ ਗਿਣਤੀ ਇਹਨਾਂ ਦੀ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਤੇ ਜਿਸ ਤਰੀਕੇ ਨਾਲ ਇਸ ਚੀਜ਼ ਨੂੰ ਹੈਂਡਲ ਕਰ ਰਹੇ ਆ, ਐਗਜ਼ੀਕਿਊਟ ਕਰ ਰਹੇ ਆ, ਉਹਦਾ ਕਰ ਰਹੇ ਆ, ਉਹਦੇ ਨਾਲ ਇਹ ਲੋਕ ਉਹਨਾਂ ਨੂੰ ਡਿਸਅਪਰੂਵ ਕਰਦੇ ਆ, ਇਹਦੇ ਨਾਲ ਸਹਿਮਤ ਨਹੀਂ। 53% ਅਸਹਿਮਤ ਨੇ ਵੀ ਇਹ ਗਲਤ ਹੋ ਰਿਹਾ, ਜਦੋਂ ਕਿ 46% ਕਹਿੰਦੇ ਆ ਵੀ ਇਹ ਸਹੀ ਹੋ ਰਿਹਾ। ਮਤਲਬ ਇਹ ਹੋ ਗਿਆ ਕਿ ਔਰ ਇਹ ਜੇ ਕੁਝ ਮਹੀਨੇ ਪਹਿਲਾਂ ਇਸ ਚੀਜ਼ ਦਾ ਸਰਵੇ ਕੀਤਾ ਗਿਆ ਸੀ, ਉਹ ਰਿਵਰਸ ਸੀ। ਬਹੁ ਗਿਣਤੀ ਕਹਿੰਦੀ ਸੀ ਕਿ ਠੀਕ ਹੈ ਜੋ ਕੁਝ ਰਾਸ਼ਟਰਪਤੀ ਟਰੰਪ ਕਹਿ ਰਹੇ ਆ, ਇਮੀਗ੍ਰੈਂਟਸ ਤੇ ਸਖਤੀ ਹੋਣੀ ਚਾਹੀਦੀ ਹੈ। ਥੋੜ੍ਹੇ ਜਿਹੇ ਲੋਕ ਕਹਿੰਦੇ ਸੀ ਵੀ ਨਹੀਂ, ਇਹ ਠੀਕ ਨਹੀਂ ਹੈ। ਹੁਣ ਉਲਟਾ ਹੋ ਗਿਆ। ਦੂਜੀ ਗੱਲ ਆ ਕਿ ਡੈਮੋਕਰੈਟਸ ਤੇ ਹੋਣੇ ਹੀ ਆ ਉਲਟਾ, ਉਹ ਤੋਂ ਪਹਿਲਾਂ ਹੀ ਕਹਿੰਦੇ ਸੀ ਵੀ ਇਹ ਗਲਤ ਆ। ਜਿਹੜੇ ਰਿਪਬਲਿਕਨ ਨੇ ਉਹਨਾਂ ਦੇ ਵਿੱਚ ਵੀ ਇੱਕ ਵਰਗ ਇਹ ਕਹਿਣ ਲੱਗ ਪਿਆ ਕਿ ਤੁਸੀਂ ਧੱਕਾ ਕਰ ਰਹੇ ਹੋ। ਜਿਹੜੇ 90% ਡੈਮੋਕਰੈਟਸ ਤਾਂ ਪਹਿਲਾਂ ਹੀ ਕਹਿੰਦੇ ਆ, 56% ਜਿਹੜੇ ਇੰਡੀਪੈਂਡੈਂਟ ਨੇ ਤੇ 11% ਦੇ ਨੇੜੇ ਰਿਪਬਲਿਕਨ ਨੇ ਕਹਿਣਾ ਸ਼ੁਰੂ ਕਰ ਦਿੱਤਾ। ਜਿਹੜਾ ਪਿੱਛੇ ਜੇ ਕਈ ਕੰਟਰੋਵਰਸੀਜ਼ ਹੋਈਆਂ, ਤੁਹਾਨੂੰ ਯਾਦ ਹੋਊਗਾ, ਆਪਾਂ ਲਗਭਗ ਰੋਜ਼ ਹੀ ਖਬਰਾਂ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਦੇ ਆਏ ਹਾਂ। ਜਿਹੜਾ ਉਹ ਕੇਸ ਸੀਗਾ ਜਿਹਦੇ ਵਿੱਚ ਕਿਲਮਰ ਗਾਰਸੀਆ ਨਾਂ ਦੇ ਵਿਅਕਤੀ ਨੂੰ ਐਲ ਸੈਲਵਾਡੋਰ ਭੇਜ ਦਿੱਤਾ ਸੀ ਵਾਪਸ, ਉਹਨੂੰ, ਹਾਲਾਂਕਿ ਉਹ PR ਸੀ, ਉਹ ਇੱਥੇ ਦੇ ਉਹਦਾ ਅਮਰੀਕਨ ਸਿਟੀਜ਼ਨ ਦੇ ਨਾਲ ਵਿਆਹ ਹੋਇਆ ਸੀ, ਉਹ ਇੱਥੇ ਰਹਿ ਸਕਦਾ ਸੀ। ਉਹਨੂੰ ਜਿਹੜਾ ਉਹਦੇ ਸਟੇਟਸ ਬਾਰੇ ਭਾਵੇਂ ਨਹੀਂ ਪਤਾ, ਪਰ ਉਹਦਾ ਵਿਆਹ ਇਹਦੇ ਨਾਲ ਹੋਇਆ ਸੀ ਸਿਟੀਜ਼ਨ ਦੇ ਨਾਲ ਤੇ ਉਹ ਇੱਥੇ ਰਹਿ ਸਕਦਾ ਸੀ, ਉਹਦੇ ਕੋਲੇ ਲੀਗਲੀ ਇੱਕ ਅਧਿਕਾਰ ਸੀ ਇੱਥੇ ਰਹਿਣ ਦਾ। ਉਹਨੂੰ ਭੇਜ ਦਿੱਤਾ। ਜੱਜ ਨੇ ਕਿਹਾ ਇਹਨੂੰ ਨਾ ਭੇਜੋ, ਉਹ ਕਹਿੰਦਾ ਮੇਰੇ ਗੈਂਗ ਨਾਲ ਸੰਬੰਧ ਕੋਈ ਨਹੀਂ। ਸਰਕਾਰ ਕਹਿੰਦੀ ਇਹਦੇ ਗੈਂਗ ਨਾਲ ਸੰਬੰਧ ਆ। ਜੱਜ ਨੇ ਫੈਸਲਾ ਦਿੱਤਾ ਇਹਨੂੰ ਨਾ ਭੇਜਿਆ ਜਾਵੇ। ਸਰਕਾਰ ਕਹਿੰਦੀ ਇਹ ਫਲਾਈਟ ਉੱਡ ਗਈ ਸੀ ਜਦੋਂ ਨੂੰ ਤੁਹਾਡਾ ਫੈਸਲਾ ਆਇਆ। ਜੱਜ ਨੇ ਫਿਰ ਫੈਸਲਾ ਦਿੱਤਾ ਵੀ ਇਹਨੂੰ ਵਾਪਸ ਲੈ ਕੇ ਆਓ ਐਲ ਸੈਲਵਾਡੋਰ ਤੋਂ। ਇੱਕ ਡੈਮੋਕ੍ਰੇਟ ਸੈਨੇਟਰ ਉੱਥੇ ਜਾ ਕੇ ਐਲ ਸੈਲਵਾਡੋਰ ਦੇ ਵਿੱਚ ਜੇਲ੍ਹ ਦੇ ਵਿੱਚ ਉਹਨੂੰ ਮਿਲ ਕੇ ਆਇਆ। ਫਿਰ ਉਸ ਤੋਂ ਬਾਅਦ ਸਰਕਾਰ ਨੇ ਕਹਿ ਦਿੱਤਾ ਜੀ ਵੀ ਠੀਕ ਆ, ਸਾਡੇ ਕੋਲੋਂ ਗਲਤੀ ਹੋ ਗਈ, ਅਸੀਂ ਉਹਨੂੰ ਗਲਤੀ ਨਾਲ ਭੇਜ ਦਿੱਤਾ, ਪਰ ਵਾਪਸ ਲਿਆਉਣਾ ਸਾਡਾ ਕੰਮ ਨਹੀਂ, ਅਸੀਂ ਨਹੀਂ ਲਿਆਉਂਦੇ ਵਾਪਸ ਉਹਨੂੰ। ਉਧਰ ਐਲ ਸੈਲਵਾਡੋਰ ਦੇ ਰਾਸ਼ਟਰਪਤੀ ਨੇ ਕਿਹਾ ਵੀ ਅਸੀਂ ਭੇਜਣਾ ਹੀ ਨਹੀਂ ਇਹਨੂੰ ਵਾਪਸ, ਇਹ ਤਾਂ ਬੰਦਾ ਹੀ ਬਹੁਤ ਖਤਰਨਾਕ ਆ। ਕਈ ਕੁਛ ਇਸ ਮਾਮਲੇ ਦੇ ਵਿੱਚ ਹੋਇਆ। ਹੁਣ ਉਹ ਜਿਹੜਾ ਉਹ ਇਹਦਾ ਜਿਹੜਾ ਇਹ ਇਹਦੇ ਇਹਦੇ ਕਿਲਮਰ ਗਾਰਸੀਆ ਦੇ ਮਾਮਲੇ ਦੇ ਵਿੱਚ ਜੋ ਕੁਛ ਹੋਇਆ, ਲੋਕ ਉਹ ਤੋਂ ਬਹੁਤ ਨਾਰਾਜ਼ ਹੋਏ। ਬਈ ਸਿਰਫ ਬਾਡੀ ਦੇ ਉੱਤੇ ਇੱਕ ਟੈਟੂ ਬਣਾ ਲਿਆ ਕਿਸੇ ਨੇ ਤੇ ਉਹ ਟੈਟੂ ਕਿਸੇ ਉਸ ਗੈਂਗ ਦੇ ਟੈਟੂ ਵਰਗਾ ਲੱਗਦਾ ਜਿਹਦੇ ਉੱਤੇ ਪਾਬੰਦੀ ਲਾਉਂਦੇ, ਜਿਹੜਾ ਕਿ ਉਹ ਹੈ ਵੀ ਨਹੀਂ ਗੈਂਗ ਦੇ ਨਾਲ, ਸਿਰਫ ਉਹ ਟੈਟੂ ਦਾ ਮੇਲ ਉਹਦੇ ਨਾਲ ਕਰਕੇ ਤੁਸੀਂ ਉਹਨੂੰ ਮਤਲਬ ਵਾਪਸ ਭੇਜਤਾ। ਇਹ ਗਲਤ ਹੋਇਆ, ਲੋਕ ਖਿਲਾਫ ਹੋ ਗਏ। ਅਮਰੀਕਨ ਮੈਜੋਰਿਟੀ ਇਹ ਕਹਿ ਰਹੇ ਆ ਵੀ ਇਹ ਗਲਤੀ ਕੀਤੀ ਤੁਸੀਂ, ਉਹਨੂੰ ਨਹੀਂ ਭੇਜਣਾ ਚਾਹੀਦਾ, ਇਹਨੂੰ ਵਾਪਸ ਲਿਆਓ। ਟਰੰਪ ਐਡਮਿਨਿਸਟ੍ਰੇਸ਼ਨ ਜਿਹੜੀ ਆ, ਉਹਨਾਂ ਨੇ ਕਈ ਵਾਰੀ ਕੋਰਟ ਆਰਡਰ ਦੇ ਉਲਟ ਗਏ ਆ। ਫੈਡਰਲ ਜੱਜ ਨੇ, ਸੁਪਰੀਮ ਕੋਰਟ ਨੇ ਕਿਹਾ ਵੀ ਉਹਨੂੰ ਆਉਣਾ ਚਾਹੀਦਾ, ਉਹ ਕਹਿੰਦੇ ਨਹੀਂ ਜਾਂਦੇ। ਔਰ ਜ਼ਿਆਦਾ ਅਗਰੈਸਿਵ ਡੈਪੂਟੇਸ਼ਨਸ ਹੋ ਰਹੀਆਂ। ਕਿੰਨੇ ਲੋਕਾਂ ਨੂੰ ਇਹਨਾਂ ਨੇ, ਜਿਹਦੇ ਵਿੱਚ ਸਟੂਡੈਂਟਸ ਨੇ, ਇੱਕ ਉਹ ਜਿਹੜੀ ਕੁੜੀ ਸੀਗੀ ਉਹਨੂੰ ਤੁਰੀ ਜਾਂਦੀ ਨੂੰ ਜਦੋਂ ਆ ਰਹੀ ਸੀਗੀ ਤੇ ਉਹਨੂੰ ਰਾਹ ਦੇ ਵਿੱਚੋਂ ਹੀ ਚੱਕ ਲਿਆ, ਚੱਕ ਵੀ ਲਿਆ, ਉਹਨੂੰ ਵਰਦੀ ਵੀ ਨਹੀਂ ਸੀ ਪਾਈ ਇਹਨਾਂ ਨੇ, ਇਮੀਗ੍ਰੇਸ਼ਨ ਏਜੰਟਸ ਜਿਹੜੇ ਆਈਸ ਤੇ ਸੀਗੇ ਉਹਨਾਂ ਨੇ ਐਦਾਂ ਹੀ, ਤੇ ਲੋਕਾਂ ਨੂੰ ਲੱਗਿਆ ਕਿਡਨੈਪ ਹੋ ਗਈ ਆ। ਕਿੰਨੇ ਇੰਸੀਡੈਂਟ ਇਦਾਂ ਦੇ ਹੋਏ ਆ ਕਿ ਉਹਨਾਂ ਨੂੰ ਚੱਕ ਕੇ ਵਾਪਸ ਭੇਜ ਦਿੱਤਾ ਗਿਆ ਜਾਂ ਭੇਜਣ ਦਾ ਯਤਨ ਕੀਤਾ ਗਿਆ। ਸਿਆਟਲ ਦੇ ਵਿੱਚ ਸਕੂਲ ਦੇ ਬਾਹਰ ਆ ਕੇ ਆਈਸ ਦੀ ਗੱਡੀ ਖੜੀ ਹੋ ਗਈ ਜਿਹੜੀ ਇਮੀਗ੍ਰੇਸ਼ਨ ਡਿਪਾਰਟਮੈਂਟ ਦੀ ਆ, ਉਹਨਾਂ ਨੂੰ ਨਿਆਣੇ ਅੰਦਰ ਵਾੜਨੇ ਪਏ ਸਕੂਲ ਵਾਲਿਆਂ ਨੂੰ ਵੀ ਪਤਾ ਨਹੀਂ ਕੀ ਕਰ ਦੇਣਾ ਇਹਨਾਂ ਨੇ, ਇੱਕ ਡਰ ਬਣ ਗਿਆ। ਹੁਣ ਉਹ ਸਾਰੇ ਕੁਝ ਦੇ ਨਾਲ ਕ੍ਰੀਏਟ ਕੀ ਹੋ ਗਿਆ ਕਿ ਲੋਕ ਖੁਸ਼ ਨਹੀਂ, ਲੋਕ ਕਹਿੰਦੇ ਠੀਕ ਆ ਜਿਹੜੇ ਅਨਡਾਕੂਮੈਂਟਡ ਨੇ, ਜਿਹੜੇ ਕੱਚੇ ਨੇ, ਜਿਨ੍ਹਾਂ ਨੇ ਕੋਈ ਜੁਰਮ ਕੀਤਾ ਉਹਨੂੰ ਵਾਪਸ ਭੇਜਣਾ ਚਾਹੀਦਾ, ਪਰ ਇਸ ਤਰ੍ਹਾਂ ਦੀ ਹਾਹਾਕਾਰ, ਇਸ ਤਰ੍ਹਾਂ ਦਾ ਜਿਹੜਾ ਡਰ ਲੋਕਾਂ ਦੇ ਵਿੱਚ, ਇਹ ਦੇਸ਼ ਦੇ ਲਈ ਠੀਕ ਨਹੀਂ ਆ। ਰਿਪਬਲਿਕਨ ਬਹੁਤੇ ਸਪੋਰਟ ਕਰਦੇ ਆਪਾਂ ਜਾਣਦੇ, ਪਰ ਉਹਨਾਂ ਦੇ ਵਿੱਚ ਵੀ ਲੋਕ ਜਿਹੜੇ ਆ ਹੁਣ ਉਹ ਸਟੂਡੈਂਟ ਡੈਪੂਟੇਸ਼ਨ ਦੇ ਨਾਲ, ਖਾਸ ਤੌਰ ਦੇ ਉੱਤੇ ਫਲਸਤੀਨੀ ਮਾਮਲੇ ਦੇ ਵਿੱਚ ਜਿਹੜੇ ਪ੍ਰੋ ਫਲਸਤੀਨੀਅਨ ਪ੍ਰੋਟੈਸਟ ਹੋਏ ਆ, ਉਹਨਾਂ ਮਾਮਲੇ ਦੇ ਵਿੱਚ ਖਾਸ ਕਰ ਜਿਹੜੇ ਬਲੈਕ ਨੇ, ਹਿਸਪੈਨਿਕ ਨੇ ਜਾਂ ਏਸ਼ੀਅਨ ਅਮਰੀਕਨ ਨੇ, ਉਹਨਾਂ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਨੰਬਰ ਬਹੁਤ ਥੱਲੇ ਜਾ ਰਹੇ ਆ।
ਅਗਲੀ ਗੱਲਬਾਤ ਦੋਸਤੋ, ਅਸੀਂ ਜਾਣਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਜਿਹੜੀ ਹਾਰਵਰਡ ਯੂਨੀਵਰਸਿਟੀ ਆ ਕਹਿ ਲਓ, ਉਹਨੂੰ ਪਨਿਸ਼ ਕੀਤਾ। ਉਹਦੇ ਵਿੱਚ ਮਾਮਲਾ ਬੜਾ ਸਪਸ਼ਟ ਸੀਗਾ ਕਿ ਜਿਹੜੇ ਯਹੂਦੀ ਵਿਦਿਆਰਥੀ ਨੇ, ਰਾਸ਼ਟਰਪਤੀ ਟਰੰਪ ਇਹ ਕਹਿ ਰਹੇ ਆ ਕਿ ਸਾਨੂੰ ਯਹੂਦੀ ਵਿਦਿਆਰਥੀਆਂ ਦਾ ਫਿਕਰ ਆ, ਜਾਂ ਇੱਦਾਂ ਕਹਿ ਲਓ ਕਿ ਜਿਹੜੀ ਐਂਟੀ ਸਮੈਟਿਜ਼ਮ ਆ, ਐਂਟੀ ਸਮੈਟਿਜ਼ਮ ਦਾ ਮਤਲਬ ਇਹ ਆ ਕਿ ਜਿਹੜੇ ਯਹੂਦੀਆਂ ਦੇ ਖਿਲਾਫ ਕਿਸੇ ਵੀ ਕਿਸਮ ਦਾ ਕੋਈ ਵਿਚਾਰ ਜਾਂ ਉੱਦਾਂ ਦੀ ਕੋਈ ਗੱਲਬਾਤ, ਇਹਦੇ ਬਹੁਤ ਖਿਲਾਫ ਨੇ ਰਾਸ਼ਟਰਪਤੀ ਟਰੰਪ। ਔਰ ਇਹਨਾਂ ਨੇ ਬਹੁਤ ਅਗਰੈਸਿਵਲੀ ਐਕਸ਼ਨ ਲਏ ਆ ਕਿ ਜਿਹੜਾ ਬੰਦਾ ਵੀ ਕੋਈ ਉਸ ਤਰ੍ਹਾਂ ਦੀ ਗੱਲ, ਫਲਸਤੀਨੀਅਨ ਜਾਂ ਉਸ ਤਰ੍ਹਾਂ ਦੀ ਗੱਲ ਕਰਦਾ, ਉਹਨੂੰ ਚੱਕੋ, ਵਾਪਸ ਭੇਜੋ, ਜੇਲ੍ਹ 'ਚ ਕਰੋ, ਜੋ ਮਰਜ਼ੀ ਕਰੋ। 2.2 ਬਿਲੀਅਨ ਡਾਲਰ ਦੀ ਹਾਰਵਰਡ ਯੂਨੀਵਰਸਿਟੀ ਦੀ ਗ੍ਰਾਂਟ ਇਹਨਾਂ ਨੇ ਇਸ ਕਰਕੇ ਰੋਕੀ ਆ ਕਿਉਂਕਿ ਹਾਰਵਰਡ ਯੂਨੀਵਰਸਿਟੀ ਜਿਹੜੇ ਉਹਨਾਂ ਦੇ ਜਿਊਇਸ਼ ਸਟੂਡੈਂਟ ਨੇ, ਉਹਨਾਂ ਨੂੰ ਪ੍ਰੋਟੈਕਟ ਕਰਨ ਦੇ ਵਿੱਚ, ਉਹਨਾਂ ਨੂੰ ਬਚਾਉਣ ਦੇ ਵਿੱਚ ਫੇਲ ਹੋ ਗਈ ਸਰਕਾਰ। ਇਹਨਾਂ ਨੇ ਕਿਹਾ ਵੀ ਤੁਸੀਂ ਨਹੀਂ ਉਹਨਾਂ ਨੂੰ ਬਚਾ ਰਹੇ, ਅਸੀਂ ਚੁੱਪ ਕਰਕੇ ਤੁਹਾਡੀ ਫੰਡਿੰਗ ਬੰਦ ਕਰ ਰਹੇ ਹਾਂ। ਹੁਣ ਰਾਸ਼ਟਰਪਤੀ ਟਰੰਪ ਇੱਥੇ ਕਹਿ ਕੀ ਰਹੇ ਆ ਕਿ ਅਸੀਂ ਐਂਟੀ ਸਮੈਟਿਜ਼ਮ ਦੇ ਨਾਲ ਲੜ ਰਹੇ ਹਾਂ, ਮਤਲਬ ਜਿਹੜੇ ਲੋਕ ਯਹੂਦੀਆਂ ਦੇ ਖਿਲਾਫ ਨੇ, ਅਸੀਂ ਉਹਨਾਂ ਦੇ ਨਾਲ ਲੜ ਰਹੇ ਹਾਂ, ਉਹਨਾਂ ਨੂੰ ਰੋਕ ਰਹੇ ਹਾਂ, ਅਸੀਂ ਉਹਨਾਂ ਦੇ ਖਿਲਾਫ ਆ, ਅਸੀਂ ਹਰ ਐਕਸ਼ਨ ਲਵਾਂਗੇ ਕਿ ਯਹੂਦੀਆਂ ਨੂੰ ਪ੍ਰੋਟੈਕਟ ਕੀਤਾ ਜਾਵੇ। ਇਹ ਬੜੀ ਸਾਫ਼ ਗੱਲ ਆ ਔਰ ਅਸੀਂ ਜਾਣਦੇ ਹਾਂ ਇਸ ਧਰਮ ਤੇ ਰਾਜਨੀਤੀ ਨੂੰ ਕਿ ਕਿਸ ਤਰੀਕੇ ਦੇ ਨਾਲ ਹੋ ਰਿਹਾ। ਸਟਰੋਂਗ ਐਕਸ਼ਨ ਲਏ ਇਹਨਾਂ ਨੇ ਜਿਊਇਸ਼ ਜਿਹੜੇ ਲੋਕ ਸੀ ਉਹਨਾਂ ਨੂੰ ਬਚਾਉਣ ਦੇ ਲਈ, ਜਿਹਦੇ ਚ ਆਹ ਕੁਝ ਫੋਰਨ ਸਟੂਡੈਂਟਸ ਨੂੰ ਵੀ ਡਿਪੋਰਟ ਕਰਤਾ ਜਿਹੜੇ ਵੀ ਕੋਈ ਬੋਲਦੇ ਸੀ ਇਹਨਾਂ ਦੇ ਖਿਲਾਫ ਜਾਂ ਕੁਝ ਕਰਦੇ ਸੀ। ਔਰ ਬਹੁਤ ਸਾਰੇ ਲੋਕਾਂ ਨੇ, ਖਾਸ ਜਿਹੜੇ ਜਿਊ ਸੀਗੇ, ਉਹਨਾਂ ਨੇ ਟਰੰਪ ਦੀ ਸਪੋਰਟ ਵੀ ਕੀਤੀ ਵੀ ਠੀਕ ਆ। ਆਬਵੀਅਸਲੀ ਕਰਨੀ ਸੀ ਉਹਨਾਂ ਨੇ ਕਿਉਂਕਿ ਉਹਨਾਂ ਨੂੰ ਉਹ ਬਚਾ ਰਹੇ ਆ, ਉਹਨਾਂ ਦੇ ਲਈ ਵੱਡੇ ਐਕਸ਼ਨ ਲੈ ਰਹੇ ਆ, ਤੇ ਉਹਨਾਂ ਨੇ ਕਿਹਾ ਵੀ ਠੀਕ ਆ, ਡੋਨਲਡ ਟਰੰਪ ਠੀਕ ਕਰ ਰਹੇ ਆ, ਬੜੇ ਸਟਰੋਂਗ ਸਟੈਪ ਲੈ ਰਹੇ ਆ ਜਿਹੜੇ ਕਿ ਜਿਊ ਦੇ ਖਿਲਾਫ ਕਿਸੇ ਵੀ ਕਿਸਮ ਦੀ ਨਫ਼ਰਤ ਆ ਉਹਨੂੰ ਰੋਕਣ ਦੇ ਲਈ। ਪਰ ਇੱਕ ਵਰਗ ਹੁਣ ਇਹ ਪੈਦਾ ਹੋ ਗਿਆ ਅਮਰੀਕਾ ਦੇ ਵਿੱਚ, ਉਹ ਕਹਿੰਦੇ ਵੀ ਇਹ ਜਿਊਜ਼ ਨੂੰ ਬਚਾਉਣ ਦਾ ਮਸਲਾ ਨਹੀਂ ਆ, ਇਹ ਐਂਟੀ ਸਮੈਟਿਜ਼ਮ ਦਾ ਮਸਲਾ ਨਹੀਂ ਆ, ਇਹ ਮਸਲਾ ਅਸਲ ਦੇ ਵਿੱਚ ਰਾਸ਼ਟਰਪਤੀ ਟਰੰਪ ਧਰਮ ਨੂੰ ਵਰਤ ਕੇ, ਜਾਣੀ ਕਿ ਜਿਹੜੇ ਯਹੂਦੀ ਨੇ ਉਹਨਾਂ ਨੂੰ ਪ੍ਰੋਟੈਕਟ ਕਰਨ ਦੇ ਨਾਂ ਦੇ ਉੱਤੇ ਆਪਣਾ ਏਜੰਡਾ ਲਾਗੂ ਕਰ ਰਹੇ ਆ ਤੇ ਜਿਹਦੇ ਨਾਲ ਉਹਨਾਂ ਨੇ ਜੋ ਕਰਨਾ ਉਹ ਕਰ ਰਹੇ ਆ। ਜਿਊਇਸ਼ ਲੀਡਰ ਜਿਹੜੇ ਨੇ ਕੁਛ, ਉਹ ਚਿੰਤਤ ਨੇ ਇਸ ਗੱਲ ਤੋਂ ਕਿ ਇਹਨੂੰ ਮਿਸਯੂਜ਼ ਕੀਤਾ ਜਾ ਰਿਹਾ ਐਂਟੀ ਸਮੈਟਿਜ਼ਮ ਨੂੰ ਜਿਹੜਾ ਪੋਲੀਟੀਕਲ ਗੋਲ ਪੂਰਾ ਕਰਨ ਦੇ ਲਈ ਤੇ ਖਾਸ ਤੌਰ ਦੇ ਉੱਤੇ ਜਿਹੜੀ ਫ੍ਰੀ ਸਪੀਚ ਆ ਉਹਨੂੰ ਦਬਾਉਣ ਦੇ ਲਈ। ਜਿਹੜੇ ਨਵੇਂ ਸਟੇਟ ਲਾ ਪਾਸ ਕੀਤੇ ਜਾ ਰਹੇ ਆ ਇਸ ਵੇਲੇ, ਜਿੱਦਾਂ ਮੈਸੂਰੀ ਦੇ ਵਿੱਚ ਹੋਇਆ, ਜਿਹੜੇ ਲਾ ਨੇ ਉਹ ਬਣਾਏ ਜਾ ਰਹੇ ਨੇ ਜਿਹੜੇ ਐਂਟੀ ਸਮੈਟਿਜ਼ਮ ਨੂੰ ਪਰਿਭਾਸ਼ਿਤ ਕਰਦੇ ਆ ਵੀ ਇਹ ਅਸਲ ਦੇ ਵਿੱਚ ਹੈ ਕੀ ਆ, ਤੇ ਜਿਹਦਾ ਡਰ ਇਹ ਆ ਕਿ ਜਿਹਦੇ ਨਾਲ ਜੇ ਕੋਈ ਫੇਅਰ ਕ੍ਰਿਟਿਸਿਜ਼ਮ ਵੀ ਕਰਦਾ ਵੀ ਇਹਦੇ ਖਿਲਾਫ ਤੁਸੀਂ ਬੋਲਣਾ ਹੀ ਨਹੀਂ, ਜੇ ਬੋਲੇ ਅਸੀਂ ਚੱਕ ਕੇ ਸਜ਼ਾ ਦੇਵਾਂਗੇ। ਐਂਟੀਸਮੈਟਿਜ਼ਮ ਨੂੰ ਜਦੋਂ ਡਿਫਾਈਨ ਕਰਦੇ ਆ ਵੀ ਇਹਦਾ ਮਤਲਬ ਕੀ ਆ, ਬੜਾ ਟ੍ਰਿਕੀ ਕੰਮ ਆ। ਡੈਫੀਨੇਸ਼ਨ ਕਹਿੰਦੀ ਆ ਕਿ ਇਜ਼ਰਾਈਲ ਨੂੰ ਬਹੁਤ ਹਾਰਸ਼ਲੀ ਕ੍ਰਿਟਿਸਾਈਜ਼ ਕਰਨਾ ਐਂਟੀਸਮੈਟਿਜ਼ਮ ਆ, ਜਿੱਦਾਂ ਵੀ ਉਹਨੂੰ ਕੰਪੇਅਰ ਕਰਨਾ ਉਹਦੇ ਨਾਲ, ਨਾਜ਼ੀਜ਼ ਦੇ ਨਾਲ, ਇਹ ਐਂਟੀਸਮੈਟਿਜ਼ਮ ਹੋ ਸਕਦਾ। ਪਰ ਦੂਜੇ ਲੋਕ ਆਰਗੂ ਕਰਦੇ ਆ ਕਿ ਫਿਰ ਫ੍ਰੀ ਸਪੀਚ ਦਾ ਕੀ ਮਤਲਬ ਹੋਇਆ ਕਿ ਸਰਕਾਰ ਜਿਹੜੀ ਬੈਨ ਕਰ ਰਹੀ ਹੈ। ਜਿਊਇਸ਼ ਕਮਿਊਨਿਟੀ ਇਸ ਵੇਲੇ ਵੰਡੀ ਗਈ ਹੈ, ਜਿਹੜੇ ਅਮਰੀਕਨ ਜਿਊਇਸ਼ ਨੇ ਉਹ ਸਪਲਿਟ ਨੇ। ਕੁਛ ਟਰੰਪ ਦੀ ਸਪੋਰਟ ਕਰ ਰਹੇ ਆ ਵੀ ਇਹ ਠੀਕ ਕਰ ਰਹੇ ਆ, ਸਾਡੇ ਧਰਮ ਦੀ ਸਾਡੀ ਰੱਖਿਆ, ਸਾਨੂੰ ਸਾਰਾ ਕੁਝ ਬਚਾ ਰਹੇ ਆ। ਦੂਜੇ ਇਹ ਕਹਿ ਰਹੇ ਆ ਕਿ ਸਾਡਾ ਨਾਂ ਵਰਤ ਕੇ ਅਸਲ 'ਚ ਡੈਮੋਕ੍ਰੇਸੀ ਤੇ ਫ੍ਰੀ ਸਪੀਚ ਨੂੰ ਇਹ ਬੰਦ ਕਰ ਰਹੇ ਆ। ਜਿਹੜੇ ਮੁਸਲਿਮਸ ਨੇ ਜਾਂ ਜਿਹੜੇ ਅਰਬ ਗਰੁੱਪ ਆ, ਉਹ ਵੀ ਚਿੰਤਤ ਨੇ ਸਾਰੇ ਕੁਛ ਦੇ ਵਿੱਚ। ਜਿਹੜੇ ਮੁਸਲਿਮ ਲੀਡਰ ਉਹ ਕਹਿੰਦੇ ਆ ਕਿ ਟਰੰਪ ਐਂਟੀਸਮੈਟਿਜ਼ਮ ਨੂੰ ਇੱਕ ਐਕਸਕਿਊਜ਼ ਵਰਤ ਰਿਹਾ, ਇੱਕ ਬਹਾਨਾ ਬਣਾ ਕੇ ਉਹ ਜਿਹਦਾ ਜੀ ਕਰਦਾ ਉਹਨੂੰ ਕਹਿ ਦਿੰਦੇ ਵੀ ਇਹ ਦੇਖੋ ਜੀ ਠੀਕ ਨਹੀਂ ਸੀ, ਇਹ ਐਸ ਇਸ ਤਰ੍ਹਾਂ ਕਰਦਾ ਸੀ, ਤੇ ਉਹਨੂੰ ਉਹਦੇ ਖਿਲਾਫ ਕੁਝ ਵੀ ਕਰ ਦਿੰਦੇ, ਚਾਹੇ ਉਹ ਬੰਦਾ ਹੋਵੇ ਤੇ ਚਾਹੇ ਕੋਈ ਯੂਨੀਵਰਸਿਟੀ ਹੋਵੇ। ਸੋ ਇਸ ਮਾਮਲੇ ਦੇ ਉੱਤੇ ਰਾਸ਼ਟਰਪਤੀ ਟਰੰਪ ਜਿਨ੍ਹਾਂ ਦੀ ਸਪੋਰਟ ਕਰਦੇ ਆ, ਜਿਊਜ਼ ਦੀ, ਜਿਊਇਸ਼ ਦੀ, ਯਹੂਦੀਆਂ ਦੀ, ਉਹੀ ਇਹ ਗੱਲ ਕਹਿਣ ਲੱਗ ਪਿਆ ਕਿ ਸਾਡਾ ਨਾਂ ਵਰਤ ਕੇ ਸਿਆਸਤ ਹੋ ਰਹੀ ਹੈ, ਸਾਡੇ ਨਾਂ ਦੇ ਉੱਤੇ ਧੱਕਾ ਕੀਤਾ ਜਾ ਰਿਹਾ, ਨਾਂ ਸਾਡਾ ਆ ਕਿ ਸਾਨੂੰ ਬਚਾਉਣਾ, ਪਰ ਅਸਲ 'ਚ ਆਪਣਾ ਰਾਜਨੀਤਿਕ ਏਜੰਡਾ ਰਾਸ਼ਟਰਪਤੀ ਟਰੰਪ ਲਾਗੂ ਕਰ ਰਹੇ। ਅਗਲੀ ਗੱਲਬਾਤ ਦੋਸਤੋ, ਇੱਕ ਮਿਲਵਾਕੀ ਕਾਉਂਟੀ ਦੇ ਜੱਜ ਆ ਹਨਾ ਡੋਗਾਨ, ਉਹਨੂੰ ਅਰੈਸਟ ਕਰ ਲਿਆ। ਉਹਨੂੰ ਅਰੈਸਟ ਕੀਤਾ ਕਿਉਂਕਿ ਸਰਕਾਰ ਕਹਿੰਦੀ ਆ ਕਿ ਇਹਨੇ ਜਿਹੜੇ ਫੈਡਰਲ ਏਜੰਟ ਸੀ ਉਹਨਾਂ ਨੂੰ ਰੋਕਿਆ ਬਈ ਉਹਦੇ ਕੋਰਟ ਰੂਮ ਦੇ ਵਿੱਚ, ਇਸ ਜੱਜ ਦੀ ਅਦਾਲਤ ਦੇ ਵਿੱਚ ਜਿਹੜੇ ਇਮੀਗ੍ਰੈਂਟ ਪੇਸ਼ੀ ਲਈ ਸੀ, ਜਦੋਂ ਇਹਨਾਂ ਨੇ ਜਿਹੜੀ ਆਪਣੇ ਫੈਡਰਲ ਜਿਹੜੇ ਏਜੰਟਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਇਹਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਨ ਦਿੱਤਾ, ਸਗੋਂ ਇਹਨੇ ਉਹਨਾਂ ਨੂੰ ਬਚਾ ਦਿੱਤਾ। ਇਮੀਗ੍ਰੈਂਟਸ ਨੂੰ ਇਹ ਕਿਹਾ ਵੀ ਤੁਸੀਂ ਜਿਹੜੀ ਇੱਕ ਪ੍ਰਾਈਵੇਟ ਐਗਜ਼ਿਟ ਆ, ਪਿਛਲਾ ਜਾਣੀ ਜਿਹਨੂੰ ਕਹਿੰਦੇ ਚੋਰ ਦਰਵਾਜ਼ਾ, ਜਿੱਥੋਂ ਜਿਹੜੀ ਮੇਨ ਦਰਵਾਜ਼ਾ ਨਹੀਂ, ਉੱਥੋਂ ਦੀ ਉਹਨਾਂ ਨੂੰ ਭਜਾ ਦਿੱਤਾ। ਤੇ ਜਿਹੜੇ ਉਹ ਏਜੰਟ ਸੀਗੇ, FBI ਦੇ ਬੰਦੇ ਸੀਗੇ, ਉਹ ਬਾਹਰ ਬੈਠੇ ਉਡੀਕਦੇ ਸੀ ਵੀ ਇਹ ਬਾਹਰ ਆਉਣਗੇ, ਤਰੀਕ ਭੁਗਤ ਕੇ ਤਾਂ ਅਸੀਂ ਫੜਾਂਗੇ। ਇਹ ਜਿਹੜਾ ਇਮੀਗ੍ਰੈਂਟਸ ਨੇ, ਇਡਾਰੋ ਫਲੋਰਸ ਰੋਇਜ਼ ਉਹਦਾ ਨਾਂ ਦੱਸਦੇ ਆ, ਕੋਰਟ ਰੂਮ ਦੇ ਵਿੱਚ ਸੀ, ਛੋਟਾ ਜਿਹਾ ਕ੍ਰਾਈਮ ਕੀਤਾ ਉਹਨਾਂ ਨੇ ਕੁਛ, ਤੇ ਉਹਦੇ ਤੋਂ ਬਾਅਦ ਜਿਹੜੇ ਇਮੀਗ੍ਰੇਸ਼ਨ ਏਜੰਟ ਸੀਗੇ ਉਹਨਾਂ ਨੂੰ ਅਰੈਸਟ ਕਰਨਾ ਚਾਹੁੰਦੇ ਸੀ ਤੇ ਅਰੈਸਟ ਕਰਕੇ ਉਹਨੂੰ ਡਿਪੋਰਟ ਕਰਨਾ ਚਾਹੁੰਦੇ ਸੀ। ਪਰ ਹੋਇਆ ਕੀ ਕਿ ਇਮੀਗ੍ਰੈਂਟਸ ਜਿਹੜੇ ਸੀਗੇ ਉਹਨਾਂ ਨੇ ਬਚਣ ਦੀ ਕੋਸ਼ਿਸ਼ ਕੀਤੀ, ਏਜੰਟਸ ਜਿਹੜੇ ਉਹਨਾਂ ਦੇ ਪਿੱਛੇ ਭੱਜੇ, ਪਰ ਉਹਨਾਂ ਨੇ ਉਹਨਾਂ ਨੂੰ ਉਹਦੇ ਕੋਰਟ ਰੂਮ ਦੇ ਬਾਹਰ ਰੋਕ ਲਿਆ। ਚਾਰਜਿਸ ਹੁਣ ਲਾਏ ਗਏ ਆ ਇਹ ਸਾਰੇ ਕੁਝ ਦੇ ਵਿੱਚ। ਸੋ ਜਿਹੜਾ ਇਹ ਮਾਮਲਾ ਬਹੁਤ ਵੱਡਾ ਆ, ਇਹਨੂੰ ਜੱਜ ਨੂੰ ਚਾਰਜ ਕੀਤਾ ਇਹਨਾਂ ਨੇ ਵੀ ਇਹਨੇ ਅਬਸਟਰਕਟ ਕੀਤਾ ਤੇ ਹਾਈਡ ਕੀਤਾ, ਕਿਸੇ ਵਿਅਕਤੀ ਨੂੰ ਲੁਕੋਇਆ ਹੈ। 5 ਸਾਲ ਦੀ ਇਸ ਜੱਜ ਨੂੰ ਸਜ਼ਾ ਹੋ ਸਕਦੀ ਹੈ ਜੇਕਰ ਇਹਦਾ ਜੁਰਮ ਸਾਬਤ ਹੋ ਜਾਂਦਾ ਆ। ਤਾਂ ਮੈਟਰ ਇਹ ਆ ਕਿ ਰਾਸ਼ਟਰਪਤੀ ਟਰੰਪ ਦੇ ਰਾਜ ਦੇ ਥੱਲੇ ਜਾਂ ਇਸ ਟਰਮ ਦੇ ਵਿੱਚ ਅਸੀਂ ਸਾਰੇ ਜਾਣਦੇ ਹਾਂ ਜਿਹੜੀਆਂ ਪਾਲਿਸੀਜ਼ ਬਣੀਆਂ, ਸਰਕਾਰ ਕੋਸ਼ਿਸ਼ ਕਰ ਰਹੀ ਆ ਕਿ ਲੋਕਲ ਅਫੀਸ਼ੀਅਲਸ ਜਿਹੜੇ ਵੀ ਕੋਈ ਇਮੀਗ੍ਰੇਸ਼ਨ ਅਰੈਸਟ ਨੂੰ ਰੋਕਣ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਕਿਸੇ ਤਰ੍ਹਾਂ ਕ੍ਰੈਕਡਾਊਨ ਕੀਤਾ ਜਾ ਸਕੇ। ਜਿਹੜੀ ਆਈਸ ਦੇ ਵਿਚਕਾਰ ਜੱਜ ਲਾਈਕ ਨਹੀਂ ਕਰਦੀ ਇਹਨੂੰ ਆਈਸ ਨੂੰ ਵੀ ਲੋਕ ਅਦਾਲਤ ਦੇ ਵਿੱਚ ਜਾ ਕੇ ਬੰਦੇ ਫੜਨ, ਕਿਉਂਕਿ ਇਹਦੇ ਨਾਲ ਹੋਊਗਾ ਕਿ ਗਵਾਹ ਜਿਹੜੇ ਕੋਈ ਹੋਰ ਨੇ ਅਨਡਾਕੂਮੈਂਟਡ ਡਰ ਜਾਣਗੇ ਲੋਕ, ਅਦਾਲਤ 'ਚ ਨਹੀਂ ਜਾਣਗੇ। ਆ ਪਿੱਛੇ ਜਿਹੇ ਇੱਕ ਕੇਸ ਹੋਇਆ, ਸਿਟੀਜ਼ਨਸ਼ਿਪ ਦੀ PR ਸੀ ਉੱਥੇ, ਮਤਲਬ ਗ੍ਰੀਨ ਕਾਰਡ ਸੀ ਉਹਦੇ ਕੋਲ ਸਿਟੀਜ਼ਨਸ਼ਿਪ ਦੀ, ਉਹ ਗਿਆ ਆਪਣੀ ਸਹੁੰ ਚੁੱਕਣ, ਉੱਥੇ ਫੜ ਕੇ ਬਹਾ ਲਿਆ ਤੇ ਵਾਪਸ ਭੇਜਤਾ। ਕਈ ਇਦਾਂ ਦੇ ਕੇਸ ਹੋਏ। ਹੁਣ ਅਦਾਲਤਾਂ ਦੇ ਅੰਦਰ ਤੱਕ ਜਾ ਕੇ ਜਦੋਂ ਇਹ ਜਿਹੜਾ ਫੜਨਗੇ ਤਾਂ ਫਿਰ ਮਤਲਬ ਰੌਲਾ ਪਊਗਾ। ਤੇ ਇਸ ਮਾਮਲੇ ਦੇ ਵਿੱਚ ਹੁਣ ਨੇ ਇਹਨੂੰ ਜੱਜ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੱਜ ਬਣਨ ਤੋਂ ਪਹਿਲਾਂ ਇਹਨੇ ਕਈ ਗਰੀਬ ਲੋਕਾਂ ਦੀ ਇਸ ਜੱਜ ਨੇ ਮਦਦ ਕੀਤੀ ਹੈ। ਇਹ ਡਾਇਰੈਕਟਰ ਸੀਗੀ ਕੈਥੋਲਿਕ ਚੈਰਿਟੀਜ਼ ਦੀ ਮਿਲਵਾਕੀ ਦੇ ਵਿੱਚ। ਵੱਡਾ ਮੈਸੇਜ ਆ ਸਰਕਾਰ ਦੇ ਲਈ, ਫੈਡਰਲ ਲੀਡਰ ਜਿਹੜੇ ਉਹ ਕਲੀਅਰ ਕਰ ਰਹੇ ਆ ਕਿ ਜੱਜ ਤੇ ਅਫੀਸ਼ੀਅਲਸ ਕੋਈ ਵੀ ਹੋਵੇ, ਮਤਲਬ ਅਫੀਸ਼ੀਅਲ ਜੱਜ ਹੋਵੇ ਭਾਵੇਂ, ਹੁਣ ਜੱਜ ਤੋਂ ਉੱਤੇ ਕੌਣ ਹੋ ਸਕਦਾ, ਕਹਿੰਦੇ ਇਮੀਗ੍ਰੇਸ਼ਨ ਅਰੈਸਟ ਨੂੰ ਨਹੀਂ ਰੋਕ ਸਕਦੇ, ਨਾ ਉਹਨਾਂ ਨੂੰ ਬਚਾ ਸਕਦੇ ਆ। ਜੇ ਇਦਾਂ ਕਰਦੇ ਆ ਤਾਂ ਸਿੱਧਾ ਸਿੱਧਾ ਜਿਹੜਾ ਆ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।